ਆਪਣੇ ਵਿੱਚ ਕਾਂਗਰਸ ਪਾਰਟੀ ਦੇ ਹੋਰ ਵੀ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੋ 9 ਨੰਬਰ ਵਾਰਡ ਤੋਂ ਜੋ ਐਮਸੀ ਜਿੱਤੇ ਨੇ ਸੋਨੀ ਕੌਰ ਜੀ, ਜੋ ਕਾਂਗਰਸ ਪਾਰਟੀ ਵੱਲੋਂ ਲੜੇ ਸੀਗੇ, ਅੱਜ ਉਹ ਵੀ ਇੱਥੇ ਰੋਡ ਸ਼ੋਅ ਤੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਤੁਹਾਨੂੰ ਵਧਾਈਆਂ ਐਮਸੀ ਬਣਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਇੱਥੇ, ਰੋਸ ਪ੍ਰਦਰਸ਼ਨੀ ਕੀਤੀ ਜਾ ਰਹੀ ਹੈ ਕਾਂਗਰਸ ਪਾਰਟੀ ਵੱਲੋਂ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਮਿਤ ਸ਼ਾਹ ਵਾਸਤੇ ਬਹੁਤ ਗਲਤ ਗੱਲ ਆ, ਜੋ ਸਾਡੇ ਸੰਵਿਧਾਨ ਨਾਲ ਛੇੜਖਾਨੀ ਕਰਦੇ ਨੇ, ਉਹਨਾਂ ਨੂੰ ਇਹ ਕਰਨ ਦਾ ਕੋਈ ਹੱਕ ਨਹੀਂ। ਅਸੀਂ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ।
ਅੱਛਾ, ਠੀਕ ਹੈ। ਤੁਸੀਂ ਮਤਲਬ ਜੋ ਆਪਣੇ ਘੱਗੇ ਦੇ ਲੋਕ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਘੱਗੇ ਦੇ ਲੋਕਾਂ ਨੂੰ ਕਹੂੰਗੀ ਵੀ ਆਪਣੀ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਦੇ ਵੱਲ ਹੋ ਕੇ ਚੱਲੋ ਤੇ ਜੋ ਅਮਿਤ ਸ਼ਾਹ ਨੇ ਕੀਤਾ ਹੈ ਉਹਦੇ ਬਾਰੇ ਖਿਲਾਫ ਬੋਲੋ।
ਠੀਕ ਹੈ। ਆਪਣੇ ਵਿੱਚ ਜੋ ਕਾਂਗਰਸ ਪਾਰਟੀ ਦੇ ਚੇਅਰਮੈਨ ਵੀ ਮੌਜੂਦ ਨੇ, ਆਪਾਂ ਨਾਲ ਵੀ ਗੱਲ ਕਰਾਂਗੇ। ਰਿੰਕੂ ਚੇਅਰਮੈਨ ਨੇ, ਕੁਲਦੀਪ ਸਿੰਘ ਰਿੰਕੂ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਸਰ, ਜੋ ਅੱਜ ਰੋਡ ਪ੍ਰਦਰਸ਼ਨੀ ਇੱਥੇ ਰੋਸ ਪ੍ਰਦਰਸ਼ਨੀ ਕੀਤੀ ਜਾ ਰਹੀ ਹੈ ਕਾਂਗਰਸ ਪਾਰਟੀ ਵੱਲੋਂ, ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਜ ਦਾ ਮੇਨ ਏਜੰਡਾ ਕੀ ਹੈ?
ਸਾਡਾ ਮੇਨ ਏਜੰਡਾ ਇਹ ਹੈ ਜੀ, ਸਾਡਾ ਨਾ ਹਾਈ ਕਮਾਂਡ ਤੋਂ ਸਾਨੂੰ ਮੈਸੇਜ ਲੱਗਿਆ ਸੀ, ਉਹਦੇ ਸੰਬੰਧ ਵਿੱਚ ਅਸੀਂ ਅੱਜ ਇਕੱਠੇ ਹੋਏ ਹਾਂ ਤੇ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ, ਇਹ ਬਚਾਉਣ ਲਈ ਅਸੀਂ ਅੱਜ ਜੋ ਰੋਸ ਰੈਲੀ ਕੱਢੀ।
ਠੀਕ, ਠੀਕ ਹੈ। ਆਪਣੇ ਵਿੱਚ ਕਾਂਗਰਸ ਪਾਰਟੀ ਦੇ
ਪਹਿਰਾ ਦਿਆਂਗੇ ਠੋਕ ਕੇ।
ਪਹਿਰਾ ਦਿਆਂਗੇ ਠੋਕ ਕੇ। ਕਾਂਗਰਸ ਪਾਰਟੀ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰਾਂ ਦੇ ਖਿਲਾਫ?
ਇਹ ਜਿਹੜਾ ਹੈਗਾ ਸੀਗਾ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਦੇ ਹਦਾਇਤਾਂ ਮੁਤਾਬਕ ਪ੍ਰਧਾਨ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਰਹਿਨੁਮਾਈ ਹੇਠ ਜਿਹੜਾ ਹੈਗਾ ਘੱਗੇ ਦੇ ਵਿੱਚ ਅਸੀਂ ਜਿਹੜਾ ਹੈਗਾ ਰੋਸ ਮਾਰਚ ਕਰ ਰਹੇ ਹਾਂ, ਜਿਹੜਾ ਕਿ ਅਮਿਤ ਸ਼ਾਹ ਜੀ ਨੇ ਸੰਸਦ ਦੇ ਵਿੱਚ ਜਿਹੜੀ ਆਪਣਾ ਟਿੱਪਣੀ ਕੀਤੀ ਸੀਗੀ, ਉਸ ਦੇ ਅਸੀਂ ਖਿਲਾਫ ਜਿਹੜਾ ਹੈਗਾ ਉਹਨਾਂ ਦੇ ਅਸਤੀਫੇ ਦੀ ਮੰਗ ਕਰ ਰਹੇ ਹਾਂ।
ਠੀਕ ਹੈ, ਜੋ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰਦੇ, ਕਿਤੇ ਨਾ ਕਿਤੇ ਤੁਹਾਡੇ ਅੰਦਰ ਜੋ ਰੋਸਾ ਹੈ, ਉਹ ਰੋਸਾ ਵੀ ਨਜ਼ਰ ਆ ਰਿਹਾ ਹੈ। ਤੇ ਕੀ ਤੁਸੀਂ ਜਿਹੜੀ ਨਵੀਂ ਪੀੜ੍ਹੀ ਹੈ ਜਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਤੁਸੀਂ ਮੋਟੀਵੇਸ਼ਨ ਲੋਕਾਂ ਨੂੰ ਦੇਣਾ ਚਾਹੋਗੇ ਘੱਗੇ ਦੇ ਅੰਦਰ?
ਅਸੀਂ ਘੱਗੇ ਦੇ ਸਾਰੇ ਲੋਕਾਂ ਨੂੰ, ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਮੁੱਖ ਜਿਹੜਾ ਹੈਗਾ ਏਜੰਡਾ ਸਾਡੇ ਰਾਹੁਲ ਗਾਂਧੀ ਜਿਹੜੀ ਸੋਚ ਨੂੰ ਲੈ ਕੇ ਚੱਲੇ ਸੰਵਿਧਾਨ ਆ। ਦੇਖੋ, ਤੁਹਾਨੇ ਸੰਸਦ ਦੇ ਵਿੱਚ ਦੇਖੀ ਹੋਣਾ, ਜਦੋਂ ਵੀ ਸਾਰੇ ਸੰਸਦ ਮੈਂਬਰਾਂ ਨੇ ਸਾਡੇ ਨੇ ਸਹੁੰ ਚੁੱਕੀ ਹੈ, ਤਕਰੀਬਨ ਸਾਰਿਆਂ ਦੇ ਹੀ ਹੱਥ ਦੇ ਵਿੱਚ ਇੱਕ ਆਪਣਾ ਬੁੱਕ ਫੜ ਕੇ ਜਿਹਦੇ ਉੱਤੇ ਆਪਣਾ ਸਾਰਾ ਲਿਖਿਆ ਹੋਇਆ ਸੀਗਾ ਕਾਨੂੰਨ ਬਾਰੇ, ਉਹ ਫੜ ਕੇ ਜਿਹੜੀ ਸਹੁੰ ਖਾਧੀ ਹੈ।
ਠੀਕ ਹੈ, ਤੁਹਾਨੂੰ ਕਿਵੇਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਆਪਣੇ ਸੰਵਿਧਾਨ ਨਾਲ ਛੇੜਛਾੜ ਹੋ ਰਹੀ ਹੈ?
ਬਿਲਕੁਲ ਜੀ, ਇਸ ਤੋਂ ਉੱਪਰ ਕੀ ਹੋ ਰਹੀ ਹੈ? ਸਾਰਾ ਅਮਿਤ ਸ਼ਾਹ ਜੀ ਦਾ ਸੋਚੀ ਹੀ ਹੋਇਆ, ਸਾਰੇ ਜਿੰਨਾ ਹੈਗਾ ਸੰਵਿਧਾਨ ਦੇ ਨਾਲ ਛੇੜਛਾੜ ਕਰਕੇ ਕਿ ਦੇਖੋ ਕਿੱਥੋਂ ਕਾਨੂੰਨ ਇਹਨਾਂ ਨੇ ਬਦਲਤੇ, ਕੀ ਕੀ ਕਰ ਰਹੇ ਨੇਗੇ, ਸਾਰੇ ਕਾਨੂੰਨ ਨਾਲ ਹੀ ਛੇੜਛਾੜ ਕਰਨ ਲੱਗੇ ਹੋਏ ਨੇ।
ਠੀਕ ਹੈ, ਇਹ ਵੀਰ ਜੀ ਦਾ ਕਹਿਣਾ ਹੈ ਕਿ ਜਿਵੇਂ ਸੰਵਿਧਾਨ ਦੇ ਖਿਲਾਫ ਜੋ ਛੇੜਛਾੜ
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ।